ਆਪਣਾ ਫਰਨੀਚਰ ਹਾਊਸ and electrical store, ਤੁਸੀਂ ਇਲੈਕਟ੍ਰੋਨਿਕ ਸਟੋਰ, ਦੋ ਸੜਕਾਂ ਦੇ ਕੋਲ, ਕਸਬਾ ਔੜ। ਔਰ ਤੁਸੀਂ ਦੇਖ ਸਕਦੇ ਹੈਗੇ ਆ ਕਿ ਇੱਥੇ ਜਿਹੜਾ ਫਰਨੀਚਰ ਦੀ ਦੁਕਾਨ ਹੈਗੀ ਆ ਔਰ ਕਾਫੀਆਂ ਵੱਡੀਆਂ ਵੱਡੀਆਂ ਆਫਰਾਂ ਜਿਹੜੀਆਂ ਆ ਦੀਵਾਲੀ ਦੇ ਉੱਪਰ ਮੌਕੇ ਦੇ ਉੱਪਰ ਜਿਹੜੀਆਂ ਉਹ ਦਿੱਤੀਆਂ ਜਾ ਰਹੀਆਂ ਨੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਤੁਹਾਨੂੰ ਇਹ ਵੀ ਪਤਾ ਹੈ ਕਿ ਅਸੀਂ ਐਡਵਰਟਾਈਜ਼ਮੈਂਟ ਜਿਹੜੀ ਆ ਬਹੁਤ ਹੀ ਘੱਟ ਆਪਣੇ ਚੈਨਲ ਤੇ ਦਿਖਾਉਂਦੇ ਆ, ਸਿਰਫ ਉਹਨਾਂ ਦੀ ਐਡ ਕਰਦੇ ਆ ਜਿੱਥੋਂ ਆਪਣੇ ਗਾਹਕਾਂ ਨੂੰ ਕੋਈ ਨਾ ਕੋਈ ਫਾਇਦਾ ਹੁੰਦਾ ਹੋਵੇ। ਔਰ ਇਹ ਤੁਸੀਂ ਆਪਣਾ ਫਰਨੀਚਰ ਹਾਊਸ ਦਾ ਜਿਹੜਾ ਹੈਗਾ ਆ, ਇਹ ਤੁਸੀਂ ਕਸਬਾ ਔੜ ਦੇ ਵਿੱਚ ਹੈਗਾ, ਮੇਨ ਰੋਡ ਆ, ਰਾਹੋਂ ਰੋਡ ਆ ਔਰ ਦੋ ਸੜਕਾਂ ਦੇ ਕੋਲ ਆ। ਔਰ ਇੱਥੇ ਆਫਰ ਇਸ ਤਰ੍ਹਾਂ ਦੀ ਆ, ਜਿਸ ਤਰ੍ਹਾਂ ਲੋਕਾਂ ਨੂੰ ਪਤਾ ਲੱਗ ਰਿਹਾ ਹੈਗਾ ਆ, ਖਰੀਦਦਾਰਾਂ ਨੂੰ ਦੀਵਾਲੀ ਦੇ ਉੱਪਰ ਪਤਾ ਲੱਗ ਰਿਹਾ ਆ ਕਿ ਇੱਥੇ ਆਫਰ ਕਾਫੀ ਵੱਡੀ ਵੱਡੀ ਜਿਹੜੀ ਆ ਆਫਰ ਮਿਲਦੀ ਹੈਗੀ ਆ। ਔਰ ਲਾਈਨਾਂ ਦੀਆਂ ਜਿਹੜੀਆਂ ਲਾਈਨਾਂ ਹੈਗੀਆਂ ਗਾਹਕਾਂ ਦੀਆਂ, ਉਹ ਲੱਗੀਆਂ ਹੋਈਆਂ ਨੇ। ਅਸੀਂ ਬਾਕੀ ਜਿੰਨੀ ਵੀ ਜਾਣਕਾਰੀ ਹੈਗੀ ਆ ਉਹ ਇਹਨਾਂ ਦੇ ਕੋਲੋਂ ਲਵਾਂਗੇ। ਵੈਸੇ ਇੱਥੇ ਇਹਨਾਂ ਨੇ ਲਿਖਿਆ ਵੀ ਹੋਇਆ ਆ ਆਪਣਾ, ਮਤਲਬ ਕਿ ਤੁਹਾਡਾ ਆਪਣਾ ਫਰਨੀਚਰ ਹਾਊਸ। ਇੱਥੇ ਫਰਨੀਚਰ ਦਾ ਹਰ ਸਮਾਨ, ਜਿਸ ਤਰ੍ਹਾਂ double bed, sofa set, dining table ਅਤੇ ਗੱਦੇ ਆਦਿ ਵਾਜਬ ਕੀਮਤਾਂ ਤੇ ਆਰਡਰ ਤੇ ਵੀ ਤਿਆਰ ਕੀਤੇ ਜਾਂਦੇ ਆ। ਔਰ ਇੱਕ ਤੁਹਾਡੀ ਜਾਣਕਾਰੀ ਲਈ ਹੋਰ ਦੱਸ ਦਈਏ, ਇਹਨਾਂ ਨੇ ਲਿਖਿਆ ਹੋਇਆ ਕਿ ਜੇ ਕੋਈ ਬਹੁਤੇ ਪੈਸੇ ਨਹੀਂ ਖਰਚ ਸਕਦਾ, ਪੁਰਾਣੇ ਸੋਫੇ ਘਰ ਦੇ ਵਿੱਚ ਪਏ ਹੁੰਦੇ ਆ, ਉਹਨਾਂ ਦੀ ਵੀ ਜਿਹੜੀ ਰਿਪੇਅਰ ਹੈਗੀ ਆ ਇੱਥੇ ਕੀਤੀ ਜਾਂਦੀ ਆ। ਵਿਆਹ ਸ਼ਾਦੀਆਂ ਤੇ ਜਿਹੜਾ ਆ ਸਪੈਸ਼ਲ ਜਿਹੜੀ ਆ ਇੱਥੇ ਤੁਹਾਨੂੰ ਸਹੂਲਤ ਮਿਲੇਗੀ। ਔਰ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਤੁਹਾਨੂੰ ਆਪਣਾ ਫਰਨੀਚਰ ਹਾਊਸ ਤੇ ਤੁਸੀਂ ਦੇਖ ਸਕਦੇ ਆ ਗੋਦਾਮ ਜਿਹੜੇ ਆ ਉਹ ਭਰੇ ਹੋਏ ਨੇ। ਔਰ ਕੀ ਕੀ ਆਫਰ ਇਹਨਾਂ ਵੱਲੋਂ ਲਗਾਈ ਗਈ ਆ, ਉਸ ਦੇ ਬਾਰੇ ਵੀ ਅਸੀਂ ਤੁਹਾਨੂੰ ਜਾਣਕਾਰੀ ਜਿਹੜੀ ਆ ਉਹ ਤੁਹਾਨੂੰ ਅਸੀਂ ਦਵਾਂਗੇ। ਔਰ ਕਿਸ ਚੀਜ਼ ਦੇ ਉੱਪਰ ਕੀ ਆਫਰ ਹੈਗੀ ਆ, ਵੈਸੇ ਤਾਂ ਇਹਨਾਂ ਨੇ ਲਿਖ ਕੇ ਲਗਾਇਆ ਹੋਇਆ ਆ ਕਿਹੜੀ ਕਿਹੜੀ ਆਫਰ ਤੁਹਾਨੂੰ ਦਿੱਤੀ ਜਾਏਗੀ ਔਰ ਕੀ ਕੀ ਤੁਹਾਨੂੰ ਉਸ ਦੇ ਵਿੱਚ ਸਹੂਲਤ ਮਿਲੇਗੀ। ਔਰ ਤੁਸੀਂ sofa set, double bed, bed box ਜਿਹੜੇ ਹੈਗੇ ਆ ਉਹ ਤੁਸੀਂ ਦੇਖ ਪਾ ਰਹੇ ਹੋ ਔਰ ਕਾਫੀ ਸ਼ਾਨਦਾਰ ਨੇ। ਔਰ ਇਹਨਾਂ ਦੀ ਹਰ ਇੱਕ ਦੀ ਗਰੰਟੀ ਜਿਹੜੀ ਆ ਉਹ ਵੀ ਜਿਹੜੀ ਆ ਦਿੱਤੀ ਜਾਂਦੀ ਹੈਗੀ ਆ। ਔਰ ਗੱਦੇ ਜਿਹੜੇ ਆ, ਸਰਦੀਆਂ ਦੇ ਦਿਨ ਆ ਗਏ ਆ, 2 ਇਨ 1 ਗੱਦੇ ਵੀ ਮਿਲ ਜਾਣਗੇ, ਸਿੰਗਲ ਗੱਦੇ ਵੀ ਮਿਲ ਜਾਣਗੇ। ਬਾਕੀ ਇਹਨਾਂ ਤੋਂ ਅਸੀਂ ਜਾਣਕਾਰੀ ਲਵਾਂਗੇ। ਔਰ ਡਿਜ਼ਾਈਨਿੰਗ ਤੁਸੀਂ ਦੇਖ ਪਾ ਰਹੇ ਹੋ ਕਿ ਜਿਹੜੇ ਬਾਕਸ ਬੈੱਡ ਜਾਂ ਬੈੱਡ ਨੇ, ਉਹਨਾਂ ਦੇ ਪਿੱਛੇ ਜਿਹੜੀ ਡਿਜ਼ਾਈਨਿੰਗ ਹੁੰਦੀ ਹੈਗੀ ਆ, ਢੋ ਜਿਹਨੂੰ ਕਹਿ ਦਿੰਦੇ ਆ, ਕਾਫੀ ਅੱਛੀ ਜਿਹੜੀ ਹੈਗੀ ਆ ਉਹ ਡਿਜ਼ਾਈਨਿੰਗ ਹੈਗੀ ਆ। ਔਰ ਇਹਨਾਂ ਦੇ ਕੋਲੋਂ ਕੀ ਕੀ ਆਫਰ ਇੱਥੇ ਦਿੱਤੀ ਗਈ ਹੈਗੀ ਆ, ਹੁਣ ਕੂਲਰਾਂ ਦਾ ਖੈਰ ਸੀਜ਼ਨ ਲੰਘ ਚੁੱਕਾ ਆ, ਲੇਕਿਨ ਸਾਰੀ ਜਾਣਕਾਰੀ ਅਸੀਂ ਇਹਨਾਂ ਤੋਂ ਲਵਾਂਗੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ, ਜਿਸ ਤਰ੍ਹਾਂ ਮੈਂ ਇੱਥੇ ਖੜਾ ਹੀ ਹੈਗਾ ਆ, ਤੁਸੀਂ ਦੇਖਿਆ ਹੈਗਾ ਆ। ਵੈਸੇ ਤਾਂ ਇਹਨਾਂ ਨੂੰ ਐਡ ਜਿਹੜੀ ਆ ਉਹ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਐਡਵਰਟਾਈਜ਼ਮੈਂਟ ਕਰੋ ਜਦ ਗਾਹਕਾਂ ਨੂੰ ਫਾਇਦਾ ਹੋ ਰਿਹਾ ਆ, ਲੇਕਿਨ ਤੇ ਦੁਕਾਨਦਾਰੀ ਤਾਂ ਇਹਨਾਂ ਨੂੰ ਵੈਸੇ ਹੀ ਪਹਿਲਾਂ ਬੜੀਆਂ ਸਹੂਲਤਾਂ ਦੇ ਰਹੇ ਹੈਗੇ ਆ, ਗਾਹਕ ਤੇ ਵੈਸੇ ਹੀ ਇਹਨਾਂ ਕੋਲ ਹੈਗਾ, ਐਡ ਦੀ ਐਡੀ ਲੋੜ ਵੀ ਨਹੀਂ ਸੀ। ਪਰ ਮੈਂ ਇਹਨਾਂ ਨੂੰ ਕਿਹਾ ਗਾਹਕਾਂ ਨੂੰ ਪਤਾ ਤਾਂ ਲੱਗੇ ਕਿ ਜਿਹੜਾ ਹੈਗਾ ਆ, ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਕਿ ਇੱਥੇ ਕੀ ਸਹੂਲਤਾਂ ਨੇ। ਔਰ ਗੱਦੇ ਵਗੈਰਾ ਜਿਨ੍ਹਾਂ ਨੇ ਜੋ ਵੀ ਕੁਝ ਖਰੀਦਣਾ ਹੈਗਾ ਆ, ਉਹ ਤੁਸੀਂ ਦੇਖ ਰਹੇ ਆ ਕਿ ਦਿਵਾਲੀ ਦੇ ਉੱਪਰ ਖਰੀਦਦਾਰੀ ਆ ਜੀ ਕਰ ਰਹੇ ਹੋ ਜੀ।
ਹਾਂਜੀ ਹਾਂਜੀ।
ਮੈਂ ਕਹਿੰਦਾ ਹੁਣ ਦਿਵਾਲੀ ਦੇ ਉੱਪਰ ਫਿਰ ਹੁਣ ਗੱਦਿਆਂ ਦਾ ਆ ਗਿਆ ਨਾ ਸਮਾਂ, ਹੁਣ ਗੱਦੇ ਲੈਣ ਆਏ ਹੋਣੇ ਆ ਜੀ।
ਗੱਦਿਆਂ ਦਾ ਜੀ, ਹਾਂਜੀ।
ਠੀਕ ਹੈ ਜੀ। ਅਸੀਂ ਜਾਣਾਂਗੇ ਇਹਨਾਂ ਦੇ ਕੋਲੋਂ ਕਿ ਸਮਾਨ ਦੇ ਉੱਪਰ ਆਫਰ ਕਹਿ ਤਾਂ ਰਹੇ ਆ, ਕਿ ਕਿੱਡੀ ਕੁ ਵੱਡੀ ਆਫਰ ਦਿੱਤੀ ਆ ਕਿ ਗਾਹਕ ਤੁਹਾਡੇ ਕੋਲ ਆਵੇ ਔਰ ਕਿਸ ਕਾਰਨ ਕਰਕੇ ਗਾਹਕ ਜਿਹੜਾ ਹੈ ਕਿ ਦਿਵਾਲੀ ਦਾ ਸਮਾਨ, ਦਿਵਾਲੀ ਦੇ ਉੱਪਰ ਜਿਹੜੀ ਆਫਰ ਉਹ ਤੁਹਾਡੇ ਕੋਲ ਲਵੇ। ਉਹ ਸਾਰੀ ਆਫਰ ਜਿਹੜੀ ਆ ਅਸੀਂ ਜਾਣਾਂਗੇ। ਔਰ ਸਮਾਨ ਦੇਖੋ, ਤੁਸੀਂ ਦੇਖੋ, ਜਿੱਦਾਂ ਮੈਂ ਪਹਿਲਾਂ ਤੁਹਾਨੂੰ ਬਾਹਰ ਲਾਈਨਾਂ ਲੱਗੀਆਂ ਹੋਈਆਂ ਦਿਖਾ ਲਈਆਂ। ਔਰ ਗਾਹਕ ਜਿਹੜਾ ਆ ਕਿ ਲਗਾਤਾਰ ਇੱਥੇ ਆ ਰਿਹਾ ਆ। ਇੱਕ ਦੂਜੇ ਨੂੰ ਦੱਸਦੇ ਨੇ ਗਾਹਕ ਕਿ ਭਾਈ ਸ਼ਹਿਰ ਨਹੀਂ ਜਾਣਾ ਹੈਗਾ, ਸ਼ਹਿਰ ਦੇ ਵਿੱਚ ਕਿਰਾਇਆ ਲਾ ਕੇ ਜਾਓਗੇ, ਗੱਡੀ ਦਾ ਕਿਰਾਇਆ ਦਓਗੇ, ਫਿਰ ਉੱਥੇ ਤੁਹਾਨੂੰ ਮਹਿੰਗੀ ਚੀਜ਼ ਮਿਲੇਗੀ, ਕਿਉਂਕਿ ਉਹਨਾਂ ਨੇ ਕਿਰਾਏ ਜਿਹੜੇ ਹੈਗੇ ਆ ਉਹ ਵੀ ਵਸੂਲਣੇ ਹੁੰਦੇ ਆ।
ਇਹ ਸੋਫੇ ਹੁਣ ਰੇਟ ਘੱਟ ਕੀਤੇ ਜੀ, ਹੈਗਾ 14,000 ਦਾ। ਉਹ 28,000 ਚ ਹੋਇਆ ਜੀ।
ਔਰ ਬਾਕੀ ਸਾਰੀ ਜਾਣਕਾਰੀ ਇਹਨਾਂ ਤੋਂ ਅਸੀਂ ਲਵਾਂਗੇ।
ਹਾਂਜੀ ਸਰ।
ਔਰ ਸਟੋਰ ਤੁਸੀਂ ਦੇਖ ਪਾ ਰਹੇ ਹੋ ਸਾਰਾ ਹੀ ਭਰਿਆ ਹੋਇਆ ਆ।
ਲੰਘਣ ਲੱਗਾ ਲੱਗਾ, ਮੈਂ ਕਿਹਾ ਚੱਲ।
ਲਿਖਿਆ ਤਾਂ ਇਹਨਾਂ ਨੇ ਹੋਇਆ ਆ ਕਿ ਆਫਰ, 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 17,500 ਘਟਾ ਕੀਤਾ ਆ, 3000, 14,500 ਗਿਫਟ ਵਗੈਰਾ। ਅਸੀਂ ਇਹਨਾਂ ਤੋਂ ਹੁਣ ਪੂਰੀ ਜਾਣਕਾਰੀ ਲੈਂਦੇ ਆ। ਹੋਰ ਜੀ ਭਾਜੀ, ਕੀ ਹਾਲ ਚਾਲ ਆ?
ਵਧੀਆ ਭਾਜੀ।
ਨਾਮ ਕੀ ਆ ਤੁਹਾਡਾ?
ਹਾਂਜੀ, ਮੇਰਾ ਨਾਮ ਤਰਲੋਕ ਆ ਜੀ।
ਆ ਪੂਰੀ ਦੁਕਾਨ ਦਾ ਨਾਮ ਦੱਸੋ।
ਆਪਣਾ ਫਰਨੀਚਰ ਹਾਊਸ ਭਾਜੀ, ਰਾਹੋਂ ਰੋਡ, ਔੜ।
ਔੜ।
ਹਾਂਜੀ।
ਤੁਸੀਂ ਆਫਰ ਵਗੈਰਾ ਰੱਖੀ ਹੋਈ ਹੈ, ਥੋੜ੍ਹਾ ਜਿਹਾ ਸਾਨੂੰ ਦੱਸ ਸਕਦੇ ਵੀ ਕਾਹਦੀ ਆਫਰ ਹੈਗੀ ਆ?
ਇਹ ਭਾਜੀ ਦਿਵਾਲੀ ਧਮਾਕਾ ਆ ਜੀ।
ਨਹੀਂ, ਹੁਣ ਦਿਵਾਲੀ ਨੂੰ ਧਮਾਕੇ ਕਰੂੰਗੇ?
ਹੋਰ ਜੀ ਹੋਰ।
ਲੋਕਾਂ ਨੇ ਠਾਹ ਠਾਹ ਪਟਾਕਿਆਂ ਦੀ ਕਰਨੀ, ਲੋਕਾਂ ਦੇ ਘਰਾਂ ਦੀ ਸ਼ਾਨ ਤੁਸੀਂ ਵਧਾਣੀ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਅੱਛਾ, ਤੇ ਆਹ ਕੀ ਲਿਖਿਆ ਆ, ਕਾਹਦੀ ਇਹ ਆਫਰ ਹੈਗੀ ਆ 17,000 ਜਾਂ ਕੀ ਇਸ ਤਰ੍ਹਾਂ?
ਇਹ ਭਾਜੀ ਕ੍ਰੋਮ ਦੀ LED ਆ, ਫੁੱਲ HD ਆ।
ਕਿੰਨੇ ਇੰਚੀ ਆ?
ਇਹ 43 ਇੰਚੀ ਆ, ਫੁੱਲ 43 ਇੰਚੀ ਹੋ ਗਈ।
ਇਹ 43 ਇੰਚੀ ਹੈਗੀ ਆ।
ਹਾਂਜੀ ਹਾਂਜੀ।
ਇਹਦਾ ਵੈਸੇ ਰੇਟ ਕੀ ਆ, ਪ੍ਰਾਈਸ?
17,500 ਰੁਪਏ MRP ਆ।
MRP ਮਤਲਬ ਜਿਹੜਾ MRP ਦਾ ਜਿਹੜੇ ਨਹੀਂ ਜਾਣਦੇ ਉਹਨਾਂ ਨੂੰ ਦੱਸ ਦਿੰਦੇ ਆ ਕਿ ਜਿਹੜਾ ਪ੍ਰਿੰਟ ਰੇਟ ਉੱਪਰ ਲਿਖਿਆ ਹੁੰਦਾ 17,500।
ਹਾਂਜੀ, ਇਹਨੂੰ ਲੈਸ ਕਰਕੇ 3000 ਵਿੱਚੋਂ ਮਾਈਨਸ ਕਰਕੇ 14,500 ਦੀ ਹੈ ਜੀ।
14,500। ਅੱਛਾ ਭਾਜੀ, ਇੱਕ ਗੱਲ ਹੈਗੀ ਆ।
ਹਾਂਜੀ।
ਇਹ ਤੁਸੀਂ ਆਫਰ ਤਾਂ ਕਹੀ ਜਾਂਦੇ ਹੈਗੇ ਆ।
ਹਾਂਜੀ।
ਤੁਹਾਨੂੰ ਇਹ ਵੀ ਪਤਾ ਹੈ, ਤੁਹਾਨੂੰ ਕਿੰਨੇ ਸਾਲ ਦੁਕਾਨ ਨੂੰ ਵੀ ਹੋ ਗਏ, ਬੇਸ਼ੱਕ ਜਿੰਨਾ ਚਿਰ ਮਰਜ਼ੀ ਹੋ ਗਿਆ, ਪਰ ਮੈਂ ਕਦੀ ਐਡਵਰਟਾਈਜ਼ਮੈਂਟ ਨਹੀਂ ਕਿਸੇ ਦੀ ਕਰਦਾ।
ਹਾਂਜੀ। ਠੀਕ ਹੈ ਜੀ।
ਹੁਣ ਤੁਹਾਡਾ ਮੈਂ ਇੱਥੇ ਆਇਆ ਸੀਗਾ ਆਪਣੇ ਗੱਦਿਆਂ ਦੇ ਕੰਮ।
ਹਾਂਜੀ।
ਮੈਂ ਤੁਹਾਡੀ ਆਫਰ ਦੇਖ ਕੇ ਹੁਣ ਆ 17,500 ਤੋਂ ਘਟਾ ਕਰਤਾ 3000 ਤੇ 14,500।
ਹਾਂਜੀ। ਹਾਂਜੀ।
ਜਿਹੜਾ ਸਾਡੀ ਵੀਡੀਓ ਦੇਖ ਕੇ ਆਏਗਾ ਉਹਨੂੰ ਵੀ ਕੁਝ ਕਰੂੰਗੇ ਮਾਣ ਤਾਣ ਕਿ?
ਉਹਨਾਂ ਨੂੰ ਵੀ ਗਿਫਟ ਦਵਾਂਗੇ, ਵਧੀਆ ਗਿਫਟ ਦਵਾਂਗੇ ਭਾਜੀ।
ਨਹੀਂ, ਫਿਰ ਐਦਾਂ ਨਾ ਨਾ ਕਰਿਓ ਭਾਜੀ, ਦੇਖੋ ਗੱਲ ਸਹੀ ਸਹੀ ਆ।
ਜੀ ਜੀ।
ਗਿਫਟ ਦਾ ਲਾਲਚ ਦੇ ਕੇ ਤੇ ਬੰਦਾ ਸਾਡੇ ਕੋਲ ਆ ਜਾਵੇ।
ਤੁਹਾਡੀ ਵੀਡੀਓ ਦੇਖ ਕੇ ਆਉਣ ਵਾਲਿਆਂ ਨੂੰ ਹੋਰ ਮਾਣ ਤਾਣ ਵਾਧੂ ਕਰਾਂਗੇ ਜੀ।
ਅੱਛਾ, ਇਹ ਪੈਸੇ ਵੀ ਘਟਾ ਦੇਣੇ?
ਪੈਸੇ ਵੀ ਘਟਾ ਦੇਵਾਂਗੇ ਜੀ।
ਤੇ ਫਿਰ ਤੁਸੀਂ ਆ ਜਿੰਨੀਆਂ ਲਾਈਆਂ ਸਾਰਿਆਂ ਤੇ ਕਰ ਦੋਗੇ?
ਹਾਂਜੀ ਹਾਂਜੀ।
ਦਮ ਰੱਖਦੇ ਆ?
ਦਮ ਰੱਖਦੇ ਆ ਜੀ।
ਦਮ ਰੱਖਦੇ।
ਪੱਕਾ?
ਪੱਕਾ।
ਮੈਂ ਫਿਰ ਤੁਹਾਡੇ ਖਿਲਾਫ ਖਾ ਲਾ ਦੇਣੀ ਆ ਵੀ ਜੇ ਨਾ ਦਿੱਤਾ।
ਨਾ ਦਿੱਤਾ।
ਲਓ ਜੀ, ਵੈਸੇ ਕਮਾਲ ਦੀ ਗੱਲ ਆ ਇਹ ਮੈਂ ਖੜੇ ਖੜੇ ਗੱਲ ਕੀਤੀ, ਤੁਸੀਂ ਮੈਨੂੰ ਸਾਰੇ ਜਾਣਦੇ ਆ ਜਿੰਨੇ ਵੀ ਮੇਰਾ YouTube channel ਦੇਖਦੇ ਆ, ਮੈਂ ਕੋਈ ਗੱਲ ਪਹਿਲਾਂ ਬਣਾ ਕੇ ਨਹੀਂ ਕਰਦਾ ਹੈਗਾ, ਸਭ ਨੂੰ ਪਤਾ ਆ। 14,500 ਤੋਂ ਵੀ ਤੁਹਾਨੂੰ ਨਾਲ ਇਹ ਗਿਫਟ ਦੇਣਗੇ। ਉਸ ਤੋਂ ਅੱਗੇ ਕੀ ਹੈਗੀ ਆ ਇਹ ਤੁਹਾਡਾ ਇਹਦਾ?
ਭਾਈ ਸਾਡੀ ਜਿੱਦਾਂ ਵਾਸ਼ਿੰਗ ਮਸ਼ੀਨ ਲੈ ਲਓ ਤੁਸੀਂ ਆ ਕੇ।
ਨਹੀਂ ਯਾਰ, ਉੱਪਰ ਰੇਟ ਕਾਹਦਾ ਹੈ ਪਹਿਲਾਂ ਦੱਸੋ
ਇਹ ਰੇਟ ਹੈਗਾ ਜੀ LED ਦਾ, ਇਹ 32 ਇੰਚੀ LED ਆ।
ਕਿੰਨਾ? ਹਾਂ,
ਹਾਂਜੀ, ਇਹ 8700 ਰੁਪਏ ਦੀ ਹੈ, ਇਹਦੇ ਨਾਲ ਗਿਫਟ ਵੀ ਦਿੱਤਾ ਜਾਊਗਾ।
ਉਹ ਤਾਂ ਤੁਸੀਂ ਕਹੇ ਤੇ ਤਾਂ ਦੇਣਾ ਹੀ
ਹਾਂਜੀ ਹਾਂਜੀ ਹਾਂਜੀ
ਗਿਫਟ ਦਿੱਤਾ ਜਾਊਗਾ।
ਪੈਣਾ, ਨਹੀਂ ਤਾਂ ਮੈਂ ਧੱਕੇ ਨਾਲ ਲੈ ਲੈਣਾ।
ਔਰ ਸਭ ਤੋਂ ਦਿਵਾਲੀ ਧਮਾਕਾ, ਜਿਹੜਾ ਬੰਦਾ LED 32 ਇੰਚੀ
ਇਹ ਧਮਾਕਾ ਜਿਹੜਾ ਹੈਗਾ ਜੀ।
ਹਾਂ,
ਔਰ 8 ਕਿਲੋ ਦੀ ਵਾਸ਼ਿੰਗ ਮਸ਼ੀਨ, ਇਹ 14,000 ਦੇ ਵਿੱਚ ਜੀ ਧਮਾਕਾ ਚਲਾਤਾ ਜੀ।
ਵਾਸ਼ਿੰਗ ਮਸ਼ੀਨ ਕੀ ਨੇ ਦੋਨੋਂ ਚੀਜ਼ਾਂ ਦੇਵੋਗੇ?
ਦੋਨੇ ਚੀਜ਼ਾਂ ਦਾ ਜੀ।
ਭਾਜੀ ਕਿਤੇ ਗਾਹਕ ਖਿੱਚਣ ਲਈ ਤਾਂ ਨਹੀਂ ਕਰਦੇ?
ਹਾਂਜੀ ਹਾਂਜੀ ਨਹੀਂ ਨਹੀਂ ਭਾਜੀ,
ਗਾਹਕ ਖਿੱਚਣ ਲਈ ਨਹੀਂ ਜੀ, ਤੁਸੀਂ ਨਾਲ ਆਣਾ, ਤੁਹਾਡਾ ਵੀਡੀਓ ਦੇਖੋ ਆਏ ਬੰਦੇ ਨੂੰ ਅਸੀਂ ਮਾਣ ਤਾਣ ਹੋਰ ਕਰ ਦੇਣਾ, ਨਾਲ ਪਲੱਸ ਗਿਫਟ ਵੀ ਦੇ ਦੇਣਾ।
ਨਹੀਂ ਦੇਖ ਲਓ ਭਾਜੀ, ਦੇਖੋ ਉਮਰ ਭਰ ਕੰਮ ਕਰਨਾ
ਗਿਫਟ ਵੀ ਦੇ ਦਾਂਗੇ।
ਭਾਜੀ, ਫਿਰ ਮੈਂ ਖਬਰ ਮੈਂ ਲਾਉਂਗਾ ਫਿਰ ਜੇ ਨਾ ਦਿੱਤਾ।
ਇਹ ਧਮਾਕਾ ਚਲਾਤਾ ਜੀ। ਮੈਂ ਕਿਹਾ ਤੁਸੀਂ ਦੋ ਦੋ ਖਬਰਾਂ ਲਾਇਓ ਜੇ ਨਾ ਦਿੱਤਾ ਜੀ।
ਨਹੀਂ ਨਹੀਂ ਜੀ, ਪੱਕਾ ਜੀ ਤੁਹਾਨੂੰ।
ਉਹ ਕੀ ਆ ਜੀ ਉੱਪਰ ABCD ਲਿਖਿਆ ਆ?
ਇਹ LCD ਇਹ ਵੀ ਜੀ, ਇਹ ਵੀ 32 ਇੰਚੀ ਹੈ ਜੀ।
ਕਿੰਨੇ ਇੰਚੀ ਆ ਜੀ ਇਹ? ਇਹ ਕਿੰਨੇ ਦੀ ਆ?
ਇਹ ਨਿਊ ਬੁਸ਼ ਕੰਪਨੀ ਦੀ ਆ।
ਅੱਛਾ,
ਹਾਂਜੀ ਹਾਂਜੀ, ਇਹ 8500 ਰੁਪਏ ਦੀ ਆ ਜੀ। ਇਹਦੇ ਨਾਲ ਵੀ ਗਿਫਟ ਦਿੱਤਾ ਜਾਊਗਾ।
ਗਿਫਟ ਨਾਲ ਇਹ ਦੇ ਦੋਗੇ?
ਹਾਂਜੀ, ਗਿਫਟ ਪਲੱਸ ਤੁਹਾਡੀ ਵੀਡੀਓ ਦੇਖ ਕੇ ਆਉਣ ਵਾਲਾ ਦਾ ਮਾਣ ਤਾਣ ਵੀ
ਹਾਂਜੀ ਹਾਂਜੀ
ਆ ਇੱਕ 14,990 ਲਿਖਿਆ ਹੋਇਆ, ਇਹ ਕੀ ਆ?
ਕੀਤਾ ਜਾਊ।
ਇਹ ਜੇਕਰ ਤੁਸੀਂ ਵਾਸ਼ਿੰਗ ਮਸ਼ੀਨ ਕੱਲੇ
ਉਹ ਅੱਛਾ, ਜਿਹੜਾ ਤੁਸੀਂ ਹੱਥ ਮਾਰ ਕੇ ਐ ਠੋਕ ਕੇ ਕਿਹਾ ਕਿ ਅਸੀਂ ਆਹ ਕੰਮ ਕਰਾਂਗੇ।
ਹਾਂ ਹਾਂ
ਅੱਛਾ, ਹੋਰ ਤੁਹਾਡੇ ਕੋਲ ਕੀ ਹੁੰਦਾ ਦਿਖਾਓ ਜਰਾ।
ਹੋਰ ਮਾਣ ਦੀ ਗੱਲ, 14,990 ਰੁਪਏ ਆ, ਦੋਨੇ ਚੀਜ਼ਾਂ LED
ਹਾਂ, ਅੱਛਾ, ਇਹ ਵੀ Washing machine
ਤੇ ਪਲੱਸ ਵਾਸ਼ਿੰਗ ਮਸ਼ੀਨ। ਜਿਹੜਾ ਤੁਹਾਡਾ ਵੀਡੀਓ ਦੇਖ ਕੇ ਆਇਆ 14,000 ਦੀ ਦੇ ਦਿਆਂਗੇ। ਹੋਰ ਦੱਸੋ ਜੀ, ਪਲੱਸ ਗਿਫਟ 990 ਹੋਰ ਡਿਸਕਾਊਂਟ ਕਰਤਾ,
990 ਦਾ ਹੋਰ ਫਾਇਦਾ, ਨਾਲ ਗੱਬੇ ਗਿਫਟ ਵੀ।
ਡਿਸਕਾਊਂਟ ਕਰਤਾ। ਹਾਂਜੀ
ਗਿਫਟ ਪਲੱਸ ਜੀ।
ਲਓ ਜੀ, ਮੈਂ ਐਡ ਜਿਹੜੀ ਆ ਤੁਹਾਨੂੰ ਪਤਾ ਹੀ ਆ, ਮੈਂ ਪਹਿਲਾਂ ਹੀ ਜਿੱਦਾਂ ਦੱਸਿਆ ਮੈਂ ਆਮ ਐਡ ਨਹੀਂ ਕਰਦਾ ਹੈਗਾ। ਅੱਛਾ, ਆਹ ਗੱਦੇ ਵਗੈਰਾ ਸੋਫੇ ਵਗੈਰਾ ਜਿਹੜੇ ਹੈਗੇ ਆ, ਇਹ ਤੁਹਾਡੇ ਕੋਲ ਕਿੰਨੇ ਕਿੰਨੇ ਇੰਚੀ ਹੁੰਦੇ?
ਹਾਂਜੀ ਹਾਂਜੀ ਭਾਈ, ਇਹਨਾਂ ਤੇ ਜੀ ਡਿਸਕਾਊਂਟ ਚੱਲਦਾ ਪਿਆ ਆ।
ਕਿੰਨੇ ਕਿੰਨੇ ਕੁ ਇੰਚੀ ਹੁੰਦੇ ਆ? ਕਿੰਨੇ ਕਿੰਨੇ ਇੰਚੀ ਆ?
ਸਾਡੇ ਕੋਲ ਤੋਂ 4 ਇੰਚੀ ਤੋਂ ਲੈ ਲਓ, 5 ਇੰਚੀ ਦੇ ਲੈ ਲਓ, ਚਾਹੇ 6 ਇੰਚੀ ਦੇ ਲੈ ਲਓ।
ਅੱਛਾ, ਇਹ ਮਤਲਬ ਆ।
ਹਾਂਜੀ ਹਾਂਜੀ, ਜਿੰਨੇ ਮੋਟੇ ਤੁਹਾਨੂੰ ਗੱਦੇ ਚਾਹੀਦੇ ਨੇ।
ਅੱਛਾ, 2 in 1 ਵੀ ਹੁੰਦੇ ਆ?
ਹਾਂਜੀ ਹਾਂਜੀ, 2 in 1 ਵੀ।
2 in 1 ਮਤਲਬ ਆ ਠੰਡੇ ਤੇ 2 in
ਹਾਂਜੀ ਹਾਂਜੀ ਹਾਂਜੀ
ਹਾਂ, ਗਰਮ
1 ਦਾ ਮਤਲਬ ਦਰਸ਼ਕੋ ਇਹ ਹੈਗਾ, ਗਰਮੀਆਂ ਨੂੰ ਤੁਸੀਂ ਉਹਦਾ ਪਾਸਾ ਹੋਰ ਕਰ ਲਓ,
ਹਾਂਜੀ ਹਾਂਜੀ
ਸਰਦੀਆਂ ਨੂੰ ਹੋਰ।
ਸਰਦੀਆਂ ਨੂੰ ਹੋਰ ਕਰ ਲਓ, ਨਵੇਂ ਲੈਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ
ਜੀ
ਤੇ ਬਾਕਸ ਬੈੱਡ ਵੀ ਹੈਗੇ ਆ ਤੁਹਾਡੇ ਕੋਲ।
ਹਾਂਜੀ ਹਾਂਜੀ।
ਇਹ ਬਾਕਸ ਬੈੱਡ ਦੀ ਰੇਂਜ ਵੈਸੇ ਕਿੱਥੋਂ ਸ਼ੁਰੂ ਹੋ ਜਾਂਦੀ ਆ?
ਵੈਸੇ ਭਾਜੀ ਸਾਡੇ ਕੋਲ ਜਿਹੜਾ ਬੈੱਡ ਆ 18,000, 18,500 ਦਾ ਹੈਗਾ ਜੀ।
ਅੱਛਾ, ਹਾਂ,
ਹਾਂਜੀ, ਤੇ ਹੁਣ ਜਿਹੜਾ ਦਿਵਾਲੀ ਧਮਾਕਾ ਕੀਤਾ ਹੋਇਆ ਜੀ, ਜਿਹੜਾ 18,500 ਵਾਲਾ ਬੈੱਡ ਆ ਤੁਹਾਨੂੰ 16,000 'ਚ ਦਿੱਤਾ ਜਾਊਗਾ।
16।
ਹਾਂਜੀ ਹਾਂਜੀ
ਤੇ ਉਹ ਤੁਸੀਂ ਇੰਨੇ ਪੈਸੇ ਘਟਾ ਦਿੱਤੇ ਆ, ਜਾਣੀ ਕਮਾਈ ਕਮੂਈ ਕਰਨੀ ਸੋਚੀ ਨਹੀਂ ਹੈਗੀ।
ਹਾਂਜੀ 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 ਜੀ, ਕਮਾਈ। ਹਾਂਜੀ ਹਾਂਜੀ ਹਾਂਜੀ
ਨਾ
ਵੈਸੇ ਉੱਦਾਂ ਦੇਖੋ ਜਿਹੜੇ ਹੈਗੇ ਆ ਤੁਸੀਂ ਦੇਖ ਸਕਦੇ ਆ ਸਕਰੀਨ ਦੇ ਉੱਪਰ ਲੁੱਕ ਜਿਹੜੀ ਹੈਗੀ ਆ ਉਹ ਤੁਸੀਂ ਦੇਖ ਸਕਦੇ ਹੋ, ਔਰ ਤੁਹਾਨੂੰ ਅਸੀਂ ਜਿਹੜੀ ਹੈਗੀ ਆ ਡਿਜ਼ਾਈਨਿੰਗ ਦਿਖਾ ਰਹੇ ਹੈਗੇ ਆ ਔਰ ਸਕਰੀਨ ਤੇ ਦੇਖ ਪਾ ਰਹੇ ਹੋ। ਆਹ ਨਾਲ ਕੀ ਆ ਜੀ ਇਹਦਾ?
ਆਹ ਨਾਲ ਕੀ ਰੱਖਿਆ ਹੋਇਆ ਜੀ?
ਇਹਦੇ ਨਾਲ ਸੈੱਟੀ ਹੈ ਜੀ, 9 ਫੁੱਟੀ ਢੋ ਆ ਜੀ ਇਹ।
ਨਹੀਂ, ਆਹ ਨਾਲ ਕੀ ਹੈ? ਢੋ ਦੇ ਨਾਲ ਆ ਜਾਂ ਕੀ ਆ?
ਹਾਂਜੀ ਹਾਂਜੀ, ਢੋ ਦੇ ਨਾਲ ਹੀ ਆ ਜੀ ਸੈਟਿੰਗਾਂ, ਸਾਈਡ ਟੇਬਲਾਂ ਜੀ।
ਇਹ ਤੇ ਕਦੀ ਸੈੱਟ ਹੀ ਜੇ ਨਹੀਂ, ਇਹ ਇਹਦੇ ਵਿੱਚ ਹੀ ਤੁਸੀਂ ਜੁਆਇੰਟ ਹੈਗੀ ਆ।
ਹਾਂਜੀ ਹਾਂਜੀ ਹਾਂਜੀ
ਇਹ ਨਵੀਂ ਚੀਜ਼ ਕਿਹੜੀ ਪੇਸ਼ ਕਰ ਦਿੱਤੀ? ਇਹ ਤਾਂ ਜੇ ਐਕਸਟਰਾ ਲੈਣੀ ਹੋਵੇ ਤਾਂ ਕਾਫੀ ਕੋਸਟਲੀ ਆਉਂਦੀ ਆ।
ਹਾਂਜੀ ਹਾਂਜੀ, ਕੋਸਟਲੀ ਆਉਂਦੀ ਆ ਜੀ।
ਬਹੁਤ ਕੋਸਟਲੀ ਹੈ ਜੀ।
ਅੱਛਾ, ਇਹ ਮਤਲਬ ਵਿੱਚੇ ਜੁਆਇੰਟ ਕਰ ਦਿੱਤਾ ਹੈਗਾ।
ਹਾਂਜੀ ਹਾਂਜੀ
ਦੇਖੋ ਜੀ, ਕਾਫੀ ਫਾਇਦਾ। ਅੱਛਾ, ਦੋਨੋਂ ਪਾਸੇ ਆ,
ਹਾਂਜੀ ਹਾਂਜੀ
ਜੀ ਜੀ,
ਦੋਨੋਂ ਪਾਸੇ ਕਰ ਦਿੱਤੀ ਹੈਗੀ ਆ। ਔਰ ਆਹ ਤੁਸੀਂ ਦੇਖ ਪਾ ਰਹੇ ਹੈਗੇ ਆ। ਔਰ ਅੱਛਾ, ਇਸ ਤੋਂ ਇਲਾਵਾ ਤੁਸੀਂ ਮੈਨੂੰ ਕੂਲਰ ਵਗੈਰਾ ਤਾਂ ਰੱਖਿਓ, ਉਹਦਾ ਤਾਂ ਸੀਜ਼ਨ ਵੀ ਵੈਸੇ ਚਲਾ ਗਿਆ।
ਹਾਂਜੀ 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 ਹਾਂਜੀ
ਮੈਂ ਇੱਕ ਗੱਲ ਕਹਿਣਾ, ਲੋਕੀ ਕਹਿੰਦੇ ਜੀ ਸੀਜ਼ਨ ਚਲਾ ਗਿਆ, ਪਰ ਮੈਂ ਕਹਿੰਦਾ ਸੀਜ਼ਨ ਆਇਆ।
ਹਾਂਜੀ ਹਾਂਜੀ ਹਾਂਜੀ,
ਆ ਗਿਆ ਜੀ।
ਤੁਸੀਂ ਕਹੋਗੇ ਉਹ ਕਿੱਦਾਂ? ਸੀਜ਼ਨ ਵੇਲੇ ਤਾਂ ਹਰ ਚੀਜ਼ ਭਾਜੀ ਮਹਿੰਗੀ ਮਿਲਣੀ ਆ।
ਮਹਿੰਗੀ ਮਿਲਣੀ ਹੈ ਜੀ। ਹਾਂਜੀ
ਸੀਜ਼ਨ ਤੋਂ ਪਹਿਲਾਂ ਦਿਵਾਲੀ ਆਫਰ ਤੇ ਇਹ ਵੀ ਚੀਜ਼ ਲੈ ਲਵੇ ਤਾਂ ਬੰਦਾ ਜ਼ਿਆਦਾ ਵਧੀਆ ਰਹੂਗਾ,
ਬਿਲਕੁਲ, ਜ਼ਿਆਦਾ ਵਧੀਆ ਰਹੂਗਾ ਜੀ।
ਹਾਂਜੀ ਹਾਂਜੀ ਹਾਂਜੀ
ਜ਼ਿਆਦਾ ਵਧੀਆ ਰਹੂ।
ਬਿਲਕੁਲ ਜੀ।
ਹਾਂਜੀ ਹਾਂਜੀ
ਕਿਉਂ ਹੁਣ ਇਹਦੀ ਲੋੜ ਹੈ ਨਹੀਂ, ਇਹਦੀ ਓ ਲੋੜ ਆ।
ਆ ਬਾਜ਼ਾਰ 'ਚ ਮਿਲਣ ਵਾਲੇ ਸੋਫੇ ਪਿੱਛੇ ਦਿਖਾਓ ਮਾੜਾ ਜਿਹਾ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ ਹਾਂਜੀ।
ਆਹ 18 18 19 19 ਹਜ਼ਾਰ ਦਾ ਸੋਫਾ ਹੈ ਜੀ, ਆ ਫਰੰਟ ਤੇ ਜਿਹੜਾ ਦੇਖ ਰਹੇ ਹੋ ਜੀ।
ਨਹੀਂ ਨਹੀਂ, 18 19 ਨਹੀਂ, ਵੱਧ ਆ ਭਾਜੀ ਰੇਟ
ਇਹ ਹੁਣ ਆਪੇ ਅਸੀਂ ਆਫਰ ਲਾ ਦਈਏ, ਧਮਾਕਾ ਆਫਰ ਜੀ, ਧਮਾਕੇ ਪਾਉਣੇ ਆ।
ਇਹਦਾ। ਹੁਣ ਕੀ ਧਮਾਕਾ ਪਾਉਂਗੇ?
ਇਹਦਾ ਪਾਤਾ 14,000 ਦੇ ਵਿੱਚ ਜੀ।
ਯਾਰ
ਇਹ 19,000 ਵਾਲਾ
14
ਵੈਸੇ ਹਾਂ
ਉਦਾਂ 19,000 ਦਾ ਇਹਦਾ ਪ੍ਰਾਈਸ।
ਨਹੀਂ, ਇਹ ਇਕੱਲਾ ਸੋਫਾ ਨਾਲ ਕੀ ਟੇਬਲ ਵੀ ਆ ਕੋਈ ਕਿ ਟੇਬਲ ਦਾ ਵੱਖਰਾ ਸੋਫਾ?
ਨਹੀਂ, ਇਹ ਇਕੱਲਾ ਸੋਫਾ ਹੈ ਜੀ।
ਇਹਦੀ ਕੋਈ ਗਰੰਟੀ ਗਰੰਟੀ ਵੀ ਦਓਗੇ ਕਿ 14 ਦੇ
ਹਾਂਜੀ
ਫੁੱਲ ਗਾਰੰਟੀ ਜੀ,
ਐਵੇਂ ਐਵੇਂ ਚੱਕ
ਹਾਂਜੀ ਹਾਂਜੀ,
ਫੁੱਲ ਗਾਰੰਟੀ, HR ਦੀ ਗੱਦੀ ਜੀ।
ਚੱਕ ਕੇ ਦੇਈ ਚੱਲੂਗੇ? ਨਹੀਂ, ਐਵੇਂ ਨਾ ਸੋਫੇ ਦੇ ਅੰਦਰ ਕੁਛ ਨਾ ਹੋਵੇ ਤੇ ਚੱਕ ਕੇ।
HR
ਨਾ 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 ਜੀ, ਅਗਲਾ ਚੱਕ ਕੇ ਲਿਆਵੇ ਜੀ, ਸੋਫਾ ਖਰਾਬ ਹੁੰਦਾ ਚੱਕ ਕੇ ਇੱਥੇ ਲੈ ਆਵੇ, ਨਵਾਂ ਲੈ ਜਾਵੇ ਜੀ।
ਹਾਂ, ਅੱਛਾ, ਪੂਰੀ ਗਰੰਟੀ ਦਓਗੇ।
ਪੂਰੀ ਗਾਰੰਟੀ ਜੀ,
ਵੈਸੇ ਸਮਾਨ ਦੀ ਗਰੰਟੀ ਗਰੰਟੀ ਕਿੰਨੀ ਕੁ ਹੁੰਦੀ ਆ
ਗਾਰੰਟੀ ਫੁੱਲ ਦਵਾਂਗੇ ਜੀ।
ਗਾਰੰਟੀ ਫੁੱਲ ਜੀ, ਫੁੱਲ ਗਾਰੰਟੀ।
ਜੋ ਕੰਪਨੀ ਦੀ ਆ?
ਜੋ ਕੰਪਨੀ ਦਾ ਸਮਾਨ ਹੈ ਉਹਦੀ ਜੇ
ਹਾਂਜੀ ਹਾਂਜੀ ਹਾਂਜੀ,
ਅੱਛਾ, ਜਿਹੜੇ ਪੁਰਾਣੇ ਸੋਫੇ ਹੁੰਦੇ ਆ ਉਹਨਾਂ ਦਾ ਕੀ, ਉਹ ਵੀ ਭਰਦੇ
ਕਿਸੇ
ਅਸੀਂ ਪੁਰਾਣਾ ਸੋਫਾ ਲੈ ਲਈਦਾ ਭਾਜੀ, ਤੁਸੀਂ ਪੁਰਾਣੀ ਚੀਜ਼ ਲੈ
ਭੁਰਦੇ
ਪਰਾਉਣਾ ਲੈ ਕੇ ਜਾਓ ਜੀ।
ਕੇ ਆਓ, ਤੁਸੀਂ ਨਵੀਂ ਚੀਜ਼ ਲੈ ਕੇ ਜਾਓ ਸਾਡੇ ਕੋਲ।
ਇੱਦਾਂ?
ਹਾਂਜੀ ਹਾਂਜੀ ਹਾਂਜੀ,
ਜੀ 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 ਜੀ,
ਮੈਂ ਪੁਰਾਣੀ ਚੀਜ਼ ਆਪਣੀ ਚੱਕ ਲਿਆਣੀ ਕੋਈ ਨਾ ਕੋਈ,
ਮੈਂ ਕਿਹਾ ਜੀ ਲਿਆਓ ਲਿਆਓ ਜੀ, ਜੋ ਮਰਜ਼ੀ ਲਿਆਓ।
ਲਿਆਓ ਜੀ ਲਿਆਓ।
ਫਿਰ ਨਵੀਂ ਦਓਗੇ?
ਹਾਂਜੀ
ਹਾਂਜੀ ਹਾਂਜੀ ਹਾਂਜੀ, ਦਵਾਂਗੇ ਜੀ।
ਦੇਖੋ, ਆਹ ਤੁਹਾਨੂੰ ਅਸੀਂ ਵੈਸੇ ਤਾਂ ਮੈਂ ਪਹਿਲਾਂ ਵੀ ਸਾਰਾ ਦਿਖਾ ਚੁੱਕਾ ਹੈਗਾ ਆ। ਭਾਜੀ ਇਹ ਆਇਓ ਜਰਾ ਯਾਰ, ਆਹ ਕੀ ਅਲਮਾਰੀਆਂ ਰੱਖੀਆਂ ਆ ਤੁਸੀਂ?
ਜੀ ਜੀ ਜੀ
ਨਹੀਂ ਫਿਰ ਵਿਆਹ ਦਾ ਫਿਰ ਇੱਕੋ ਛੱਤ ਹੇਠਾਂ
ਹਾਂਜੀ ਹਾਂਜੀ ਹਾਂਜੀ, ਟੋਟਲੀ ਸਮਾਨ ਜੀ ਇੱਕੋ ਛੱਤ ਹੇਠਾਂ।
ਟੋਟਲੀ ਸਮਾਨ ਇੱਕੋ ਛੱਤ ਔਰ ਇੱਕ ਛੱਤ ਦੇ ਹੇਠਾਂ ਹੀ ਸਾਰਾ ਕੁਛ ਆ। ਗਾਹਕ ਕਸਟਮਰ ਦੇਖੋ ਤੁਸੀਂ ਲਗਾਤਾਰ ਜਿਹੜੇ ਉਹ ਆ ਰਹੇ ਹੈਗੇ ਆ। ਇਹ ਭਾਜੀ ਇਹ ਅਲਮਾਰੀਆਂ ਵਗੈਰਾ ਜਿਹੜੀਆਂ ਹੈਗੀਆਂ ਆ, ਇਹਦੇ ਵਿੱਚ ਲੱਕੜ ਦੀਆਂ ਜਾਂ ਕਾਹਦੀਆਂ ਆ?
ਹਾਂਜੀ ਜੀ ਹਾਂਜੀ, ਨਹੀਂ ਭਾਜੀ, ਲੋਹੇ ਦੀ ਅਲਮਾਰੀ ਆ।
ਅੱਛਾ, ਇਹ ਕਿੰਨੇ ਪੱਲੇ ਆ?
ਹਾਂਜੀ ਹਾਂਜੀ, ਇਹ ਪੱਲੇ ਦੋ ਪੱਲੇ, ਅਲੱਗ-ਅਲੱਗ ਪੱਲੇ ਤਰ੍ਹਾਂ ਦੀ ਅਲਮਾਰੀ ਆ।
ਹਾਂ,
ਹਾਂਜੀ, ਚੈੱਕ ਕਰ ਸਕਦੇ ਆ।
ਅੱਛਾ, ਇਹ ਦੋ ਪੱਲਾ ਆ।
ਹਾਂਜੀ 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 ਹਾਂਜੀ,
ਇਸ ਤੋਂ ਅੱਗੇ ਪੰਜ ਪੱਲਾ ਕਿੰਨੇ ਆ?
ਇਹ ਵੀ ਜੀ ਦੋ ਪੱਲਾ ਆ।
ਪਰ ਦੋ
ਹੁੰਦੀ ਦੋ ਪੱਲਾ ਹੀ ਹੈ ਜੀ ਅਲਮਾਰੀ
ਹਾਂਜੀ ਹਾਂਜੀ, ਵਿੱਚੋਂ
ਪੱਲਾ ਤਾਂ ਇਹਨੂੰ
ਬਾਹਰ।
ਓਪਨ ਆ।
ਹਾਂਜੀ
ਦੋ ਪੱਲਾ ਤਾਂ ਲੱਗਦੀ ਨਹੀਂ ਹੈਗੀ, ਪਰ ਦੋ ਪੱਲਾ ਹੈਗੀ ਆ, ਲੱਗਦੀ ਪੰਜ ਪੱਲਾ ਆ ਇਹ।
ਜੀ, ਹੈਗੀ ਜੀ ਜੀ ਜੀ। ਆਹ ਦੇਖੋ
ਤੇ
ਖੁੱਲੀ ਬਹੁਤ ਹੈ ਜੀ।
ਜੀ।
ਅੱਛਾ, ਆਹ ਉੱਪਰ ਵੀ ਹੈਗਾ ਆ।
ਜੀ ਜੀ ਜੀ।
ਹਾਂਜੀ ਹਾਂਜੀ
ਵੀ ਅੱਜ ਕੱਲ
ਹੋਰ ਇਹਦੀ ਇੱਕ ਸੀਕਰਟ ਚੀਜ਼ ਤੁਹਾਨੂੰ ਦਿਖਾ ਲੈਣੀ ਹੈ ਜੀ।
ਸੀਕਰਟ ਹੁਣ ਦਿਖਾ ਲਈ ਦੇਣਾ।
ਜੀ ਨਾ ਦੇਖੋ ਜੀ, ਥੱਲੇ ਵੀ ਇਹਦੇ ਲੋਕ ਹੁੰਦਾ, ਤੁਸੀਂ ਆਪਣਾ ਲਾ ਕੇ ਅੰਦਰ ਆਪਣਾ ਪਰਸਨਲ ਸਮਾਨ ਵਗੈਰਾ ਰੱਖ ਸਕਦੇ ਹੋ
ਨਹੀਂ, ਆਹ ਚੀਜ਼ ਤੇ ਮੈਂ ਪਹਿਲੀ ਵਾਰ ਦੇਖੀ ਆ।
ਜੀ। ਜੀ ਜੀ, ਆਹ ਦੇਖੋ ਜੀ।
ਇਹ ਜਿੱਦਾਂ ਕਈ ਬੱਚੇ ਆ ਜਾਂ ਕੋਈ ਆ, ਜਾਂ ਤੁਸੀਂ ਬੱਚਿਆਂ ਦੀ ਪਹੁੰਚ ਤੋਂ ਉੱਪਰ ਸਮਾਨ ਰੱਖਣਾ ਆ, ਉਹ ਬੱਚਿਆਂ ਦੀ ਪਹੁੰਚ ਤੋਂ ਉੱਪਰ ਸਮਾਨ ਤੁਸੀਂ ਇੱਥੇ ਰੱਖ ਸਕਦੇ ਆ।
ਕੋਈ ਜੀ ਜੀ ਸਮਾਨ ਰੱਖ ਸਕਦੇ, ਹਾਂਜੀ ਜੀ ਜੀ, ਬਿਲਕੁਲ ਬਿਲਕੁਲ।
ਆਹ ਅਲਮਾਰੀ ਬੜੀ ਸ਼ਾਨਦਾਰ ਆ ਭਾਜੀ, ਆਹ ਜਿਹੜੀ ਮੋਹਰੇ ਹੈਗੀ ਇਹਦੇ।
ਜੀ ਜੀ ਜੀ, ਹਾਂਜੀ ਹਾਂਜੀ, ਆਹ ਲਓ ਜੀ।
ਇਹ ਤਾਂ ਚਲੋ ਪੈਕ ਕੀਤੀ ਹੋਈ, ਨਾ ਖੋਲਿਓ।
ਇਹ ਲੱਕੜ ਦੀ ਪੈਕਿੰਗ ਆ, ਹਾਂਜੀ।
ਲੱਕੜ ਦੀ।
ਜੀ ਜੀ, ਇਹ ਅੱਜ ਕੱਲ੍ਹ ਬੱਚਿਆਂ ਲਈ ਘਰ ਦੇ ਵਿੱਚ ਯੂਜ਼ ਕਰਦੇ ਆ।
ਇਹ ਔਰ ਆਹ ਬੱਚਿਆਂ ਲਈ ਹੈ ਇਹ ਵੀ?
ਹਾਂ, ਬੱਚਿਆਂ ਲਈ, ਹਾਂਜੀ।
ਇਹ ਕੀ ਟੇਬਲ ਹੈ ਜਾਂ ਕੀ ਆ?
ਇਹ ਅਲਮਾਰੀ ਹੈ ਜੀ ਬੱਚਿਆਂ ਦੀ।
ਮੈਂ ਤਾਂ
ਸਕੂਲੀ ਬੱਚੇ ਕਈ ਵਾਰ ਆਪਣੇ ਰੂਮ ਦੇ ਵਿੱਚ ਨਾਲ ਰੱਖਦੇ ਆ ਜੀ।
ਆਹਾ ਪਿਆਰੇ ਬੱਚਿਓ, ਆਹ ਦੇਖੋ ਕਿੰਨੀ ਵਧੀਆ ਉੱਪਰ ਕਾਰਟੂਨ ਆ ਨਾ, ਤੁਸੀਂ ਦੇਖਦੇ ਹੈਗੇ ਆ।
ਜੀ, ਪਿਆਰੇ ਬੱਚਿਆਂ ਦੇ ਲਈ। ਜੀ ਜੀ ਜੀ
ਔਰ ਇਹਦੇ ਉੱਪਰ ਕਾਰਟੂਨ ਪਹਿਲੇ ਹੀ ਜਿਹੜੇ ਆ ਉਹ, ਵਾਹ ਜੀ ਵਾਹ, ਭੀਮ ਆ, ਪਤਾ ਨਹੀਂ ਮੇਰੀ ਖਿਆਲ ਕੀ ਆ,
ਜੀ ਜੀ, ਛੋਟਾ ਭੀਮ।
ਛੋਟਾ ਭੀਮ,
ਛੋਟਾ ਭੀਮ। ਔਰ
ਬੱਚੇ ਦੇਖਦੇ ਆ ਨਾ ਕਾਰਟੂਨ ਛੋਟਾ ਭੀਮ ਜੀ।
ਇਹ ਦੇਖੋ, ਔਰ ਲੋਕ ਵੀ ਲੱਗਿਆ ਹੋਇਆ ਬੱਚਿਆਂ ਦੀ।
ਜੀ ਜੀ ਜੀ, ਪਰਸਨਲ ਸਮਾਨ
ਇਹ ਨਹੀਂ ਹੈਗਾ ਕਿ ਤੁਸੀਂ ਆਪਣੇ ਜਿਹੜੇ ਗੋਲਕ ਵਿੱਚ ਪੈਸੇ ਪਾਣੇ ਹੈਗੇ ਆ, ਉਹ ਇਹਦੇ ਵਿੱਚ ਪਾ ਕੇ ਰੱਖੇ ਤੇ ਚਾਬੀ ਰੱਖੀ ਆਪਣੇ ਕੋਲ।
ਪਾ ਜੀ
ਅੱਛਾ, ਕੋਈ ਇੱਦਾਂ ਦੱਸੋ ਹੁਣ, ਇਹ ਤਾਂ ਦੱਸਤੇ ਧਮਾਕੇ।
ਜੀ, ਹਾਂਜੀ,
ਇੱਕ ਹੁੰਦਾ ਹੁੰਦਾ ਬੰਬ, ਇੱਕ ਹੁੰਦਾ atom bomb.
Atom bomb ਜੀ, ਐਟਮ ਬੰਬ ਹੈਗਾ ਜੀ।
ਐਟਮ ਬੰਬ ਹੈ ਕੋਈ? ਉਹ ਕਿਹੜਾ ਆ?
65,000 ਦਾ ਸਮਾਨ ਮਿਲ ਜਾਣਾ ਤੁਹਾਨੂੰ, 56,000 ਚ ਮਿਲੂਗਾ ਜੀ।
ਨਹੀਂ, ਹਾਂ
ਸੋਫੇ, ਬੈੱਡ,
ਬੈੱਡ,
ਹਾਂ ਹਾਂ ਹਾਂ,
ਗੱਦੇ, ਟੇਬਲ, ਡਰੈਸਿੰਗ ਟੇਬਲ।
ਅਲਮਾਰੀ,
ਅੱਛਾ
ਹਾਂਜੀ, ਹੁਣ ਤੁਸੀਂ ਗਿਣ ਲਓ, ਮੈਂ ਗਿਣਾ ਦਿੱਤੇ ਆ ਜੀ।
ਭਾਜੀ, ਮੈਂ ਤਾਂ ਭੁੱਲੇ ਗਿਆ। ਤੁਸੀਂ ਮੈਨੂੰ ਮਾੜਾ ਜਿਹਾ ਗਿਣਾ ਦਿਓ, ਮੈਂ ਤਾਂ ਫੇਰ ਭੁੱਲ ਗਿਆ।
ਅਲਮਾਰੀ ਜੀ।
ਸੋਫੇ, ਬੈੱਡ, ਗੱਦੇ, ਡਰੈਸਿੰਗ ਟੇਬਲ ਪਲੱਸ ਅਲਮਾਰੀ,
ਹਾਂ, ਅੱਛਾ, ਹਾਂ, ਅੱਛਾ। ਭਾਜੀ
ਸਾਰਾ ਹੀ ਸਮਾਨ ਤੁਹਾਨੂੰ ਤੁਹਾਡੇ ਘਰ ਦਾ ਜਿਹੜੀਆਂ ਜ਼ਰੂਰਤਾਂ ਦਾ 65,000 ਦਾ ਹੁੰਦਾ ਆ, ਪਰ ਅਸੀਂ ਤੁਹਾਨੂੰ ਐਟਮ ਬੰਬ ਜਿਹਨੂੰ ਤੁਸੀਂ ਕਹਿ ਕੇ ਹਟੇ ਆ, ਬਸ ਉਹ ਐਟਮ ਬੰਬ ਚਲਾਤਾ, ਤੁਹਾਨੂੰ ਮਿਲ ਜੂ।
ਕਿੰਨੇ ਚ? ਮੈਂ ਬੰਬ, ਐਟਮ ਬੰਬ ਪੁੱਛਿਆ। ਨਹੀਂ, 1 ਲੱਖ 65 ਕੀ ਭਾਜੀ
ਨਹੀਂ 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 ਜੀ, ਤੁਹਾਨੂੰ
ਨਹੀਂ ਨਹੀਂ ਜੀ, ਲੱਖ ਦਾ ਤਾਂ ਗੱਲੇ ਨਹੀਂ।
ਇਹ ਨਹੀਂ, ਪਰ ਤੁਸੀਂ ਜਿਹੜਾ ਰੇਟ ਬਣਦੇ ਇਹ ਤਾਂ ਫਿਰ ਬਹੁਤ ਬਣ
ਦਵਾਂਗੇ ਇਕੱਲੇ 56,000 ਦਾ ਜੀ। ਰੇਟ ਤਾਂ ਬਹੁਤ ਬਣਦਾ ਜੀ। ਤੁਸੀਂ ਕਿਹਾ ਐਟਮ ਬੰਬ ਛੱਡੋ, ਅਸੀਂ ਛੱਡਤਾ ਜੀ।
ਛੱਡਦਾ
ਔਰ
ਵਾਕਿਆ ਹੀ ਜੀ। ਇਸ ਦੁਕਾਨ ਤੇ ਅਲਮਾਰੀ ਤੇ ਬੰਬ ਛੱਡਿਆ,
ਇਹ ਤਾਂ ਦਿਵਾਲੀ ਤੇ ਬੰਬ ਛੱਡਿਆ ਜੀ, ਦਿਵਾਲੀ ਤੇ, ਦਿਵਾਲੀ।
ਦੀਵਾਲੀ ਆਫਰ ਦਾ ਛੱਡਿਆ
ਦੀਵਾਲੀ ਤੇ ਬੰਬ ਛੱਡਿਆ, ਤੇ ਵਿਆਹ ਸ਼ਾਦੀਆਂ ਦੇ ਉੱਪਰ ਜਿਹੜਾ ਆ ਵੀ ਇੰਨੇ ਕੁ 55,000।
ਹਾਂਜੀ ਹਾਂਜੀ
55 ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਇੱਕ ਗੱਲ ਦੱਸੋ ਭਾਜੀ, ਜੇ ਕਿਸੇ ਦੀ ਜੇਬ 'ਚ ਪੈਸੇ ਹੀ ਨਾ ਹੋਣ?
ਭਾਜੀ, ਅਸੀਂ ਬਜਾਜ ਫਾਈਨੈਂਸ ਹੈਗਾ ਸਾਡੇ ਕੋਲ।
ਨਹੀਂ ਯਾਰ, ਤੁਸੀਂ ਹਰ ਗੱਲ ਦਾ ਜਵਾਬ ਮੇਰੇ ਤੋਂ ਪਹਿਲੇ ਕਿਸੇ ਨੇ ਦੱਸਿਆ ਤਾਂ ਨਹੀਂ, ਇਹ ਪੁੱਛਣੇ ਸਵਾਲ।
ਨਾ ਨਾ ਨਾ,
ਨਹੀਂ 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 ਭਾਜੀ, ਜੋ ਹੈਗਾ ਤੁਹਾਨੂੰ ਦੱਸਦੇ ਪਏ ਆ।
ਹਾਂ,
ਜੇਕਰ ਕਿਸੇ ਤੋਂ ਪੈਸੇ ਦੀ ਗੁੰਜਾਇਸ਼ ਹੈਗੀ, ਨਹੀਂ ਹੈਗੀ, ਉਹ ਆਪਣੀਆਂ ਕਿਸ਼ਤਾਂ ਤੇ
ਜੇ ਨਗਦ ਲੈਣਾ ਉਹ ਨਗਦ ਲੈ ਲਵੇ,
ਨਗਦ ਲੈ ਸਕਦਾ ਜੀ, ਨਹੀਂ ਤਾਂ
ਹਾਂਜੀ।
ਤੇ ਜੇ ਕਿਸੇ ਕੋਲ ਗੁੰਜਾਇਸ਼, ਹਾਂ,
ਫੇਰ ਆਓ ਤੁਸੀਂ ਆਪਣਾ ਆਧਾਰ ਕਾਰਡ, ਪੈਨ ਕਾਰਡ ਲਿਆਓ, ਸਮਾਨ ਲੈ ਕੇ ਜਾਓ।
ਅੱਛਾ, ਆਧਾਰ Card, PAN card,
PAN card, bank ਦਾ ਖਾਤਾ ਲੈ ਕੇ ਆਓ, ਤੁਹਾਡਾ ਅਸੀਂ ਬਜਾਜ ਕਰ ਦੇਵਾਂਗੇ
ਹਾਂ,
ਅਸੀਂ
ਭਾਈ, ਬਜਾਜ ਫਾਈਨੈਂਸ।
ਉਹਦੀਆਂ ਕਿਸ਼ਤਾਂ ਹੋ ਜਾਣਗੀਆਂ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜਾ ਘਰ ਜਾ ਕੇ ਸਮਾਨ ਲੈ ਕੇ ਜਾਣਾ ਆ, ਉਹਦਾ ਕੀ ਤੁਸੀਂ ਕਰਦੇ ਆ?
ਜੀ।
ਉਹਦੇ ਫਿਰ ਛੱਡ ਕੇ ਕੋਈ?
ਹਾਂਜੀ, ਸਾਡੇ ਕੋਲ ਸਾਰੀਆਂ ਸਹੂਲਤਾਂ ਜੀ।
ਅੱਛਾ, ਹੋਮ ਡਿਲੀਵਰੀ,
ਲੋਕਲ ਏਰੀਏ ਦੇ ਵਿੱਚ ਹੋਮ ਡਿਲੀਵਰੀ ਸਾਡੀ ਫ੍ਰੀ ਹੈ ਜੀ।
ਹੋਮ ਡਿਲੀਵਰੀ ਵੀ ਤੁਸੀਂ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਹੋਮ ਡਿਲੀਵਰੀ ਤਾਂ ਸੁਣੀ ਸੀ, ਹੋਮ ਡਿਲੀਵਰੀ ਸਮਾਨ ਦੀ ਵੀ ਹੋਣ ਲੱਗ ਪਈ।
ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ ਜੀ,
ਵਾਹ ਜੀ ਵਾਹ। ਇਹ ਦੇਖੋ ਜੀ, ਤੁਹਾਨੂੰ ਅਸੀਂ ਜਿਹੜਾ ਆ ਇੱਥੇ ਦਿਖਾਇਆ, ਪੈਸਾ ਜੇਬ 'ਚ ਨਹੀਂ ਹੈਗਾ ਉਹਦੇ ਬਾਰੇ ਇਹਨਾਂ ਨਾਲ। ਅੱਛਾ, ਇੱਕ ਤੁਸੀਂ ਕੋਈ ਫੋਨ ਨੰਬਰ ਬੋਲ ਕੇ ਦੱਸੋ ਵੀ ਜਿੰਨਾ ਬੰਦਾ ਕੰਟੈਕਟ ਕਰ ਸਕੇ।
ਸਾਡਾ ਫੋਨ ਨੰਬਰ ਹੈਗਾ ਜੀ 90414 52341।
ਹੌਲੀ, 90414 52 341।
14 52341। 341।
ਇਹ ਬੰਦ ਤਾਂ ਨਹੀਂ ਕਰਦੇ ਫੋਨ?
ਨਹੀਂ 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 ਜੀ।
ਨਾ ਨਾ ਜੀ, ਦੂਜਾ ਫੋਨ ਬੋਲਦੇ ਆ ਜੀ 97810 41818।
ਚੱਲਦਾ ਰਹੂੰ।
40818।
97 810,
810 41818।
818।
ਇਸ ਨੰਬਰ ਤੇ ਗੱਲ ਕਰ ਸਕਦੇ ਆ।
ਬਿਲਕੁਲ ਜੀ,
ਹਾਂਜੀ ਹਾਂਜੀ ਹਾਂਜੀ।
ਬਹੁਤ ਵੀ ਦੇਖੋ ਭਾਜੀ, ਮੈਨੂੰ ਹੈਗਾ ਹੋਰ ਪਾਸੇ ਜਾਣਾ, ਮੇਰੇ ਕੋਲ ਤਾਂ ਨਹੀਂ ਭਾਜੀ, ਤੁਹਾਡਾ ਤਾਂ ਸਟੋਰ ਭਰੇ ਪਏ ਆ, ਸਾਰਾ ਕੁਝ ਉੱਪਰ ਤੱਕ ਭਰਿਆ ਪਿਆ, ਇੰਨੀ ਆਈਟਮ ਮੈਂ ਤਾਂ ਨਹੀਂ ਦਿਖਾ ਸਕਦਾ ਆਪਣੇ ਚੈਨਲ ਤੇ।
ਦੋਨਾਂ ਨੰਬਰਾਂ
ਹਾਂਜੀ
ਸਿੱਧਾ ਦੱਸਾਂ, ਭਲਾ ਤੁਸੀਂ ਮੈਨੂੰ ਪੈਸੇ ਵੀ ਦਿਓ, ਮੈਂ ਤਾਂ ਵੀ ਨਹੀਂ ਇੰਨੀ ਆਈਟਮ ਦਿਖਾ ਸਕਦਾ। ਭਾਜੀ, ਤੁਹਾਡੇ ਕੋਲ ਤਾਂ ਆਈਟਮਾਂ ਹੀ ਇੰਨੀਆਂ ਹੈਗੀਆਂ ਕਿ ਮੈਂ ਕਿੰਨੀਆਂ ਕੁ ਦਿਖਾ ਦੇਵਾਂ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਤਾਂ ਵਿਸ਼ਵਾਸ ਪੱਕਾ ਆ ਕਿ ਮੈਂ ਐਡ ਐਵੇਂ ਨਹੀਂ ਕਰਦਾ। ਇਸ ਦੁਕਾਨ ਤੇ ਤੁਸੀਂ ਆਓਗੇ ਨਾ, ਜੇ ਕੋਈ ਸ਼ਿਕਾਇਤ ਵਾਲੀ ਗੱਲ ਹੋਈ ਤਾਂ ਮੇਰੇ ਦਿੱਤੇ ਨੰਬਰ ਤੇ ਮੈਨੂੰ ਫੋਨ ਮਾਰ ਦਿਓ। ਜੇ ਆਫਰ ਦੇ ਨਾਲ ਇਹਨਾਂ ਨੇ ਧਮਾਕੇ ਵਾਲੀਆਂ ਚੀਜ਼ਾਂ ਨਾ ਦਿੱਤੀਆਂ ਨਾ,
ਨਾ ਦਿੱਤੀਆਂ ਜੀ।
ਮਿਲੂਗੀਆਂ ਜੀ, ਮਿਲੂਗੀਆਂ।
ਤਾਂ ਮੈਂ ਉਸੇ ਵਕਤ ਆ ਕੇ ਇਹਨਾਂ ਦੇ ਖਿਲਾਫ ਰਿਪੋਰਟ ਲਾ ਦੇਣੀ ਆ ਵੀ ਭਾਈ ਨਹੀਂ ਚੈਨਲ ਤੇ ਤਾਂ ਕਹਿ ਦਿੱਤਾ।
ਜੀ ਜੀ ਜੀ,
ਪਰ ਹਾਂ ਭਾਜੀ, ਉਹ ਕੰਮ ਵਾਲੀਆਂ ਵੀ ਚੀਜ਼ਾਂ ਹੋਣਗੀਆਂ?
ਹਾਂਜੀ ਹਾਂਜੀ ਭਾਜੀ, ਗਾਰੰਟੀ ਦੇਵਾਂਗੇ, ਗਾਰੰਟੀ
ਬਿਲਕੁਲ ਜੀ, ਗਰੰਟੀ ਦੇ ਨਾਲ ਜੀ।
ਨਹੀਂ, ਉਹਦੇ ਨਾਲ ਗਾਰੰਟੀ ਦੇ ਦੂੰਗੇ?
ਬਿਲਕੁਲ ਜੀ।
ਦੇਵਾਂਗੇ, ਗਾਰੰਟੀ ਦੇਵਾਂਗੇ ਜੀ।
ਭਾਜੀ, ਹੋਰ ਧਮਾਕੇ ਮੈਨੂੰ ਨਹੀਂ ਚਾਹੀਦੇ, ਨਾ ਗਾਹਕ ਨੂੰ ਚਾਹੀਦੇ ਆ।
ਜੀ ਜੀ,
ਇੱਥੇ ਕੇ ਬਸ ਕਰੋ, ਬਾਕੀ ਗਾਹਕ ਇਸ ਦੁਕਾਨ ਤੇ, ਦੁਕਾਨ ਦਾ ਐਡਰੈਸ ਫਿਰ ਤੋਂ ਬੋਲ ਦਿਓ।
ਸਾਡਾ ਜੀ ਐਡਰੈਸ ਹੈਗਾ ਰਾਹੋਂ ਰੋਡ, ਔੜ, ਆਪਣਾ ਫਰਨੀਚਰ ਹਾਊਸ।
ਹਾਂ। ਨਹੀਂ, ਆਪਣਾ ਫਰਨੀਚਰ ਹਾਊਸ ਨਹੀਂ, ਉਹ ਤਾਂ ਤੁਹਾਡਾ ਆ ਨਾ।
ਤੁਹਾਡਾ ਆਪਣਾ, ਤੁਹਾਡਾ ਆਪਣਾ ਫਰਨੀਚਰ ਹਾਊਸ ਜੀ।
ਭਾਜੀ, ਆਪਣਾ ਤੇ ਤੁਹਾਡਾ ਹੋ ਗਿਆ ਨਾ।
ਨਹੀਂ ਜੀ, ਸਾਰਿਆਂ ਦਾ ਹੀ
ਨਹੀਂ ਜੀ,
ਅੱਛਾ, ਦੁਕਾਨ ਦਾ ਨਾਂ ਹੀ ਆਪਣਾ ਫਰਨੀਚਰ
ਆ ਤੁਹਾਡਾ
ਦੁਕਾਨ ਦਾ ਨਾਮ ਹੈਗਾ ਰਾਹੋਂ ਰੋਡ, ਤੁਹਾਡਾ ਆਪਣਾ ਫਰਨੀਚਰ ਹਾਊਸ।
ਹਾਊਸ ਆ, ਆਪਣਾ ਫਰਨੀਚਰ।
ਫਰਨੀਚਰ ਹਾਊਸ, ਤੁਹਾਡਾ ਆਪਣਾ
ਅਸੀਂ ਹੁਣ ਆਪਣਾ ਨਹੀਂ ਕਹਿੰਦੇ, ਤੁਹਾਡਾ
ਅੱਛਾ
ਫਰਨੀਚਰ ਹਾਊਸ।
ਆਪਣਾ ਫਰਨੀਚਰ ਹਾਊਸ।
ਮੈਂ ਭੁਲੇਖੇ 'ਚ ਪੈ ਗਿਆ, ਕਹਿੰਦੇ ਆਪਣਾ ਫਰਨੀਚਰ, ਮੈਂ ਕਿਹਾ ਜੇ ਤੁਹਾਡਾ ਫਰਨੀਚਰ ਤਾਂ ਮੈਨੂੰ ਤਾਂ ਸਮਝ ਹੀ ਨਹੀਂ ਆਈ।
ਨਹੀਂ,
ਇਹ ਮਤਲਬ ਆਪਣਾ ਫਰਨੀਚਰ, ਆਪਣਾ ਫਰਨੀਚਰ ਆਪਣੀ ਦੁਕਾਨ ਸਮਝ ਕੇ ਤੁਸੀਂ ਇਸ ਦੁਕਾਨ ਤੇ ਇੱਕ ਵਾਰ ਵਿਜ਼ਿਟ ਕਰੋ, ਤੁਹਾਨੂੰ ਪਤਾ ਲੱਗ ਜਾਵੇਗਾ ਸ਼ਹਿਰ ਦਾ ਤੇ ਥੋਕ ਦੀਆਂ ਦੁਕਾਨਾਂ ਦਾ ਕਿੰਨਾ ਕੁ ਫਰਕ ਆ।
ਬਿਲਕੁਲ ਬਿਲਕੁਲ।
Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਤੁਸੀਂ ਇਹ ਖਬਰ ਵੀ ਸਮਝ ਸਕਦੇ ਹੋ। ਐਡ ਵਗੈਰਾ ਦਾ ਮੈਂ ਨਾਮ ਤਾਂ ਨਹੀਂ ਲੈਂਦਾ, ਤੁਹਾਨੂੰ ਪਤਾ ਕਿ ਐਡਵਰਟਾਈਜ਼ਮੈਂਟ ਮੈਂ ਬਹੁਤੀ ਕਰਦਾ ਹੀ ਨਹੀਂ ਆ। ਵੇ ਕੀ ਹਾਲ ਚਾਲ ਆ? ਅੱਛਾ, ਮੈਂ ਤੇ ਹੁਣ ਚੱਲਾਂ ਘਰ ਨੂੰ।
ਵਧੀਆ ਜੀ, ਵਧੀਆ। ਅੱਛਾ ਜੀ।
ਇੱਧਰ ਨੂੰ ਹੋ ਜਾਓ ਮਾੜਾ ਜਿਹਾ, ਤੁਹਾਡਾ ਚਿਹਰਾ ਨਹੀਂ ਦਿਖਦਾ ਹੈਗਾ। ਤੁਹਾਡਾ ਨਾਂ ਕੀ ਆ?
ਮੇਰਾ ਨਾਂ ਹੈਗਾ ਜੀ ਸਰਜੀਤ ਮਾਹੀ।
ਇਹਨਾਂ ਨੇ ਜਿਹੜੀਆਂ ਗੱਲਾਂ ਕੀਤੀਆਂ ਮੇਰੇ ਨਾਲ, ਇੱਕ ਛੋਟਾ ਪਟਾਕਾ, ਵੱਡਾ ਪਟਾਕਾ, ਫਿਰ ਬੰਬ ਆ ਗਏ, ਫਿਰ ਐਟਮ ਬੰਬ ਤੇ ਆ ਗਏ।
ਹਾਂਜੀ। ਅੱਛਾ ਜੀ।
ਜਿਹੜੇ ਨਹੀਂ ਇਹ ਕਹੇ ਆ, ਤੁਸੀਂ ਤਾਂ ਇੱਥੇ ਦੁਕਾਨ ਤੇ ਰਹਿੰਦੇ ਆ।
ਬਿਲਕੁਲ ਜੀ, ਬਿਲਕੁਲ।
ਹੁਣ ਤਾਂ ਉਹ ਕੋਲ ਹੈ ਨਹੀਂ ਗੇ, ਮੈਨੂੰ ਚੁੱਪ ਕੇ ਜੇ ਦੱਸ ਦਿਓ ਇਹ ਸੱਚਾਈ ਵੀ ਹੈਗੀ, ਆਫਰਾਂ ਦਿੰਦੇ ਵੀ ਆ ਨਾਲ?
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਸੱਚ ਹੈ ਜੀ, 100% ਪੂਰਾ।
ਦੇਖੋ ਭਾਜੀ, ਪਤਾ ਕੀ ਆ, ਮੈਂ ਚੋਰੀ ਚੋਰੀ ਤੁਹਾਨੂੰ ਤਾਂ ਪੁੱਛਣ ਲੱਗਾ, ਇਹਨੀ ਤਾਂ ਦੁਕਾਨ 'ਚ ਮਾਲ ਵੇਚਣਾ ਕਹਿਣਾ ਹੀ ਆ।
ਹਾਂਜੀ। ਨਹੀਂ ਜੀ ਨਹੀਂ।
ਤੁਸੀਂ ਇੱਥੇ ਸਮਾਨ ਜਿਹੜਾ ਹੈ ਇਹਨਾਂ ਤੋਂ ਬਾਅਦ ਵਿੱਚ ਦਿੰਨੇ ਵੀ ਆ।
ਬਿਲਕੁਲ ਜੀ।
ਤਾਂ ਮੈਂ ਕਿਹਾ ਮੈਂ ਪੁੱਛ ਲਵਾਂ ਵੀ ਆਫਰ ਦਿੰਦੇ ਆ?
ਬਿਲਕੁਲ ਭਾਜੀ, ਬਿਲਕੁਲ 101% ਮਿਲੂ।
ਚਲੋ ਹੁਣ ਮੈਨੂੰ ਭਰੋਸਾ ਹੋ ਗਿਆ ਕਿਉਂਕਿ ਸਮਾਨ ਤੁਸੀਂ ਦਿੰਦੇ ਆ, ਸੋ ਗਾਹਕਾਂ ਨੂੰ ਵੀ ਜਿਹੜਾ ਆ ਭਰੋਸਾ ਕਰ। ਹੋਰ ਕੋਈ ਗੱਲਬਾਤ ਕਹਿਣਾ ਚਾਹੋ ਗਾਹਕਾਂ ਨੂੰ?
ਨਹੀਂ, ਗਾਹਕਾਂ ਨੂੰ ਕਹਿੰਦੇ ਜੀ ਇੱਕੋ ਹੀ ਬਸ ਕਹਿਣਾ ਬਈ ਤੁਸੀਂ ਇੱਕ ਵਾਰੀ ਆਓ, ਸੇਵਾ ਦਾ ਮੌਕਾ ਜ਼ਰੂਰ ਦਿਓ, ਬਾਕੀ ਸਮਾਨ ਦੀ ਕੁਆਲਿਟੀ ਚੈੱਕ ਕਰੋ।
ਠੀਕ ਹੈ, ਠੀਕ।
ਹਾਂਜੀ।
ਲਓ ਜੀ, ਅਸੀਂ ਚੋਰੀ ਵੀ ਪੁੱਛ ਲਿਆ ਇਹਨਾਂ ਨੂੰ। Nawanshahr Doaba ਨੇ ਚੋਰੀ ਚੋਰੀ ਪੁੱਛੀ ਆਪਣਾ ਫਰਨੀਚਰ ਦੀ ਗੱਲ। ਕੀ ਗੱਲ ਪੁੱਛੀ ਉਹ ਦੇਖੋ ਪੂਰੀ ਵੀਡੀਓ ਦੇ ਵਿੱਚ।
ਤੁਹਾਡਾ ਆਪਣਾ ਫਰਨੀਚਰ ਹਾਊਸ।
ਨਹੀਂ, ਉਹ ਲੱਗ ਗਿਆ ਜੀ ਹੁਣ ਮੈਨੂੰ ਪਤਾ।
ਤੁਹਾਡਾ ਆਪਣਾ ਫਰਨੀਚਰ ਹਾਊਸ ਹੈ ਜੀ।
ਆਪਣਾ ਫਰਨੀਚਰ ਹਾਊਸ, ਰਾਹੋਂ ਰੋਡ, ਦੋ ਸੜਕਾਂ ਦੇ ਕੋਲ, ਜਿੱਥੇ ਪਹਿਲਾਂ ਬਲੋਕ ਹੁੰਦਾ ਸੀ ਉਹਦੇ ਕਰੀਬ, ਉਹਦੇ ਆਪੋਜੀਟ।
ਹਾਂਜੀ, ਰਾਹੋਂ ਰੋਡ, ਬਿਲਕੁਲ ਜੀ, ਬਿਲਕੁਲ, ਬਿਲਕੁਲ ਉਹਦੇ ਆਪੋਜ਼ਿਟ। ਹਾਂਜੀ ਹਾਂਜੀ,
ਠੀਕ ਹੈ। ਇੱਕ ਵਾਰ ਜਿਹੜਾ ਹੈ ਇਸ ਦੁਕਾਨ ਤੇ ਤੁਸੀਂ ਵਿਜ਼ਿਟ ਕਰੋ, ਪਹੁੰਚੋ, ਆਓ ਔਰ ਦੇਖੋ ਤੁਹਾਨੂੰ ਸ਼ਹਿਰ ਦੇ ਨਾਲੋਂ ਇੱਥੇ ਕਿੰਨਾ ਕੁ ਬੈਨੀਫਿਟ ਹੁੰਦਾ ਆ, ਕਿੰਨਾ ਕੁ ਫਾਇਦਾ ਹੁੰਦਾ ਆ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਤਾਂ ਜੋ ਜਿਹੜਾ ਆ ਦਿਵਾਲੀ ਦੇ ਉੱਪਰ, ਕਿਉਂ ਮਹਿੰਗਾਈ ਬਹੁਤ ਜ਼ਿਆਦਾ ਹੈਗੀ ਆ, ਖਰਚੇ ਕਰਨੇ ਬੜੇ ਔਖੇ ਹੋ ਗਏ ਆ। ਤੁਸੀਂ ਜੇਬ 'ਚ ਪੈਸਾ ਵੀ ਨਹੀਂ ਹੈਗਾ ਤਾਂ ਵੀ ਇਹਨਾਂ ਨਾਲ ਆ ਕੇ ਗੱਲਬਾਤ ਕਰ ਸਕਦੇ ਆ।
ਬਿਲਕੁਲ ਜੀ।